ਅੱਜ ਮੈਂ ਸਪੈਸ਼ਲੀ ਇੱਥੇ ਆਇਆ ਹੋਇਆ ਐਸਐਸਪੀ ਸਾਹਿਬ ਨਾਲ ਮਿਲ ਕੇ ਥਾਣੇ ਦੀ ਸੁਰੱਖਿਆ ਦਾ ਵੀ ਆਪਾਂ ਜਾਇਜ਼ਾ ਲੈ ਰਹੇ ਹੈਗੇ। ਇਹ ਲਗਾਤਾਰ ਸਾਡੇ ਆਪਰੇਸ਼ਨ ਚੱਲ ਰਹੇ ਨੇ, ਜਿਹਦੇ ਵਿੱਚ search and cordon and search ਵੀ ਚੱਲਦਾ ਹੈਗਾ। ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਲਗਾਤਾਰ ਸਾਡੇ ਵੱਲੋਂ ਆਪਰੇਸ਼ਨ ਚਲਾਏ ਜਾਂਦੇ ਰਹਿੰਦੇ ਨੇ। ਅੱਜ ਦਾ ਜਿਹੜਾ ਇਹ ਦੌਰਾ ਹੈਗਾ, ਉਹ ਸਪੈਸ਼ਲੀ ਗਣਤੰਤਰ ਦਿਵਸ ਨੂੰ ਦੇਖਦੇ ਹੋਏ ਸੁਰੱਖਿਆ ਦੇ ਜਿਹੜੇ ਆਪਣੇ ਇੰਤਜ਼ਾਮਾਤ ਹੈਗੇ ਨੇ, ਉਹਨੂੰ ਇੱਕ ਵਾਰੀ ਰੀਵਿਜ਼ਿਟ ਕਰਨ ਲਈ ਮੈਂ ਆਇਆ ਹੋਇਆ ਇੱਥੇ। ਪੂਰੇ ਪੰਜਾਬ 'ਚ ਆਫੀਸਰਸ ਵਿਜ਼ਿਟ ਕਰ ਰਹੇ ਨੇ। ਹਰ ਇੱਕ ਡਿਸਟ੍ਰਿਕਟ 'ਚ ਏਡੀਜੀਪੀ ਸਾਹਿਬਾਨ ਜਿੰਨੇ ਹੈਗੇ ਨੇ ਸਾਡੇ, ਇਹ ਸੀਨੀਅਰ ਆਫੀਸਰਸ ਹੈੱਡਕੁਆਰਟਰ ਤੋਂ ਹੈਗੇ ਨੇ, ਉਹ ਵੀ ਸਾਰੇ ਵਿਜ਼ਿਟ ਕਰ ਰਹੇ ਨੇ ਤਾਂ ਕਿ ਇਹ ਜਿਹੜਾ ਸਾਡਾ 26 ਜਨਵਰੀ ਦਾ ਪ੍ਰੋਗਰਾਮ ਹੈਗਾ, ਇਹ ਬਿਲਕੁਲ ਸ਼ਾਂਤੀਪੂਰਵਕ ਤੇ ਬਗੈਰ ਕਿਸੇ ਵਿਘਨ ਦੇ ਸੰਪੰਨ ਹੋ ਸਕੇ। ਇਸ ਤੋਂ ਇਲਾਵਾ ਜਿਹੜੀ ਆਮ ਸੁਰੱਖਿਆ ਹਾਲਾਤ ਹੈਗੇ ਨੇ, ਉਹਦੇ ਵਿੱਚ ਜਿਸ ਤਰੀਕੇ ਨਾਲ ਮਾੜੀ ਮੋਟੀ ਘਟਨਾਵਾਂ ਹੋਈਆਂ ਸੀਗੀਆਂ, ਕਿਤੇ ਗ੍ਰੇਨੇਡ ਹਰਲਿੰਗ ਹੋ ਗਈ ਜਾਂ ਕੁਝ ਹੋਰ ਹੋ ਗਿਆ, ਉਹਦੇ ਵਿੱਚ ਵੀ ਆਪਾਂ ਸੁਰੱਖਿਆ ਦੇ ਮਜ਼ਬੂਤ ਪ੍ਰਬੰਧ ਕਰ ਰਹੇ ਹੈਗੇ ਤਾਂ ਕਿ ਕਿਸੇ ਵੀ ਤਰੀਕੇ ਨਾਲ ਜਿਹੜੇ ਮਾੜੇ ਅਨਸਰ ਹੈਗੇ, ਉਹਨੂੰ ਕੋਈ ਸਪੇਸ ਨਾ ਮਿਲ ਸਕੇ।
ਪਠਾਨਕੋਟ ਸਰ, ਬਾਰਡਰ ਡਿਸਟ੍ਰਿਕਟ ਹੋਣ ਕਰਕੇ
ਕਾਫੀ ਪ੍ਰਵਾਸੀ ਜਿਹੜੇ ਆ, ਉਹ ਮਜ਼ਦੂਰ ਜਿਹੜੇ ਕੰਮ ਕਰਨ ਲਈ ਆਉਂਦੇ ਆ। ਐਸਐਸਪੀ ਸਾਹਿਬ ਨੇ ਦੱਸਿਆ ਵੀ ਹੈ ਕਿ ਉਹਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਸਰ, ਉਹਦੇ ਮੁੱਦੇ ਨੂੰ ਲੈ ਕੇ ਕੁਝ ਕਹਿਣਾ ਸਰ?
ਦੇਖੋ, ਤੁਹਾਨੂੰ ਤਾਂ ਪਤਾ ਹੀ ਹੈਗਾ ਕਿ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਐਸਐਸਪੀ ਸਾਹਿਬ ਕਰਵਾ ਰਹੇ ਨੇ, ਅਲਰਟ ਹੈਗੇ ਨੇ, is a very fine officer. Punjab Police ਦੇ ਜਿੰਨੇ ਬਿਹਤਰੀਨ ਆਫੀਸਰ ਹੈ, ਉਹਦੇ ਵਿੱਚੋਂ ਇੱਕ ਨੇ ਤੇ ਇਹਨਾਂ ਵੱਲੋਂ ਜਿੰਨੇ ਵੀ ਉਪਰਾਲੇ ਕੀਤੇ ਗਏ ਨੇ, ਬਹੁਤ ਸ਼ਲਾਘਾਯੋਗ ਹੈਗੇ। ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਐਂਟਰੀ ਪੁਆਇੰਟ ਹੈਗੇ ਨੇ, ਐਗਜ਼ਿਟ ਪੁਆਇੰਟ ਹੈਗਾ ਪਠਾਨਕੋਟ ਦਾ, ਉਹਦੇ ਵਿੱਚ ਨਾਕੇ ਲੱਗੇ ਹੋਏ, ਉਹਦੇ ਵਿੱਚ ਟੈਕਨੋਲੋਜੀਕਲ ਐਡਵਾਂਸਮੈਂਟ ਕਰਕੇ ਸਾਡੇ ਕੋਲ ਆਪਣਾ ਜਿਹੜਾ ਰਿਕਾਰਡ ਹੈਗਾ, ਸਾਰੇ ਕ੍ਰਿਮੀਨਲ ਜਿੰਨੇ ਹੈਗੇ, ਉਹਦਾ ਇੱਕ ਪਾਇਸ ਕਰਕੇ ਸਾਡੇ ਕੋਲ ਸੌਫਟਵੇਅਰ ਹੈਗਾ, ਉਹਦੇ ਵਿੱਚ ਸਾਰਿਆਂ ਦੀ ਇਨਫੋਰਮੇਸ਼ਨ ਹੈਗੀ। ਉਹਨਾਂ ਦੀ ਚੈਕਿੰਗ ਕਰਾਈ ਜਾਂਦੀ ਹੈਗੀ, ਗੱਡੀਆਂ ਦੀ ਚੈਕਿੰਗ ਕਰਾਈ ਜਾਂਦੀ ਹੈਗੀ। ਇਲੀਗਲ ਨੰਬਰ ਜਿਹੜੇ ਹੈਗੇ ਨੇ, ਉਹ ਜੇ ਅਗਰ ਗੱਡੀਆਂ ਤੇ ਲੱਗੇ ਹੋਣ, ਉਹਨੂੰ ਸਪੌਟ ਕੀਤਾ ਜਾਂਦਾ ਹੈ। ਇਸੇ ਤਰੀਕੇ ਨਾਲ ਸਾਰੇ ਮਾਈਗ੍ਰੈਂਟ ਜਿਹੜੇ ਹੈਗੇ ਨੇ ਜਾਂ ਇੱਥੇ ਆ ਕਰਕੇ ਬਾਹਰਲੇ ਏਰੀਆ ਤੋਂ ਜਿਹੜੇ ਆ ਰਹੇ ਕੇ ਰਹਿ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈਗੀ। ਇਹਦੇ ਇਲਾਵਾ ਜਿਹੜੇ ਖਾਸ ਤੌਰ ਤੇ ਸੈਕੰਡ ਲਾਈਨ ਆਫ ਡਿਫੈਂਸ ਹੈਗੀ, ਉਹਦੇ ਵਿੱਚ ਨਾਕੇ ਲੱਗੇ ਹੋਏ ਨੇ। ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਬਹੁਤ ਵਧੀਆ ਐਸਐਸਪੀ ਸਾਹਿਬ ਨੇ ਇੱਥੇ ਮੇਨਟੇਨ ਕੀਤਾ ਹੋਇਆ ਦੂਜੇ ਹੋਰ ਡਿਸਟ੍ਰਿਕਟਾਂ ਨਾਲ ਜਿਹੜੇ ਬਾਰਡਰ ਲੱਗਦੇ ਨੇ ਦੂਜੀ ਸਟੇਟਾਂ ਦੇ। ਇਸ ਕਰਕੇ ਮੈਂ ਕਹਾਂਗਾ ਕਿ ਬਹੁਤ ਸੈਟਿਸਫੈਕਟਰੀ ਤੇ ਤਿਆਰੀ ਹੈਗੀ ਸਾਡੀ ਐਂਡ ਫੋਰਸ is alert. ਤੇ ਆਪਾਂ ਇਹ ਜਿਹੜਾ 26 ਜਨਵਰੀ ਦਾ ਪ੍ਰੋਗਰਾਮ ਹੈਗਾ ਤੇ ਉਸ ਤੋਂ ਬਾਅਦ ਵੀ ਜਿਹੜੀ ਵਿਵਸਥਾ ਹੈਗੀ, ਉਹਨੂੰ ਵਧੀਆ ਤਰੀਕੇ ਨਾਲ ਚਲਾਵਾਂਗੇ।
ਡਿਸਟ੍ਰਿਕਟ 'ਚ ਸਰ ਫੋਰਸ ਜਿਹੜੀ ਹੈ ਸਫੀਸ਼ੀਐਂਟ ਹੈ ਜਾਂ ਐਕਸਟਰਾ ਫੋਰਸ ਵੀ ਡਿਪਲੋਏ ਕੀਤੀ ਜਾ ਰਹੀ ਹੈ?
ਨਹੀਂ, ਐਕਸਟਰਾ ਫੋਰਸ ਵੀ ਡਿਪਲੋਏ ਕੀਤੀ ਜਾਂਦੀ ਹੈਗੀ ਲੋੜ ਦੇ ਮੁਤਾਬਿਕ, ਜਦੋਂ ਕਦੇ ਲੋੜ ਪੈਂਦੀ, ਖਾਸ ਤੌਰ 'ਤੇ ਸੈਕੰਡ ਲਾਈਨ ਆਫ ਡਿਫੈਂਸ ਹੋਵੇ ਜਾਂ ਦੂਜੇ ਹੋਰ ਏਰੀਏ 'ਚ। ਤੇ ਇਸ ਤੋਂ ਇਲਾਵਾ ਸਾਡੀ ਆਪਣੀ ਫੋਰਸ ਵੀ ਬਿਹਤਰ ਤਾਦਾਦ 'ਚ ਹੈਗੀ ਤੇ ਜਿੰਨੀ ਵੀ ਰਿਕੁਆਇਰਮੈਂਟ ਹੈਗੀ, ਉਹਦੇ ਮੁਤਾਬਿਕ ਸਾਡੇ ਕੋਲ ਫੋਰਸ ਹੈਗੀ।
ਸਰ, ਥਾਣੇ ਦੀ ਸੁਰੱਖਿਆ ਨੂੰ ਲੈ ਕੇ ਕਈ ਜਗ੍ਹਾ ਰਸਤੇ ਬੰਦ ਕੀਤੇ ਜਾਂਦੇ ਨੇ, ਕਿਆ ਸਫੀਸ਼ੀਐਂਟ ਹੈ ਜੀ?
ਨਹੀਂ, ਦੇਖੋ, ਇਕੱਲੇ ਰਾਸਤੇ ਬੰਦ ਕੀਤੇ ਜਾਣੇ ਹੀ ਨਹੀਂ ਇੰਪੋਰਟੈਂਟ ਹੈਗੇ। ਉਹਦੇ ਵਿੱਚੋਂ ਆਪਾਂ ਜਿਹੜੇ ਥਾਣੇ ਦੀ ਸੁਰੱਖਿਆ ਦੇ ਹੋਰ ਵੀ ਪ੍ਰਬੰਧ ਕੀਤੇ ਹੋਏ ਨੇ। ਤੁਸੀਂ ਵਿਜ਼ਿਟ ਕਰੋਗੇ ਤੇ ਤੁਸੀਂ ਦੇਖੋਗੇ ਕਿ ਜਿਹੜੀ ਜਾਲੀਆਂ ਲਗਾ ਕਰਕੇ ਪ੍ਰੋਟੈਕਟ ਕੀਤੀ ਜਾਂਦੀ ਹੈਗੀ। ਸਾਡੇ ਕੋਲ ਜਿਹੜੀ ਰੈਪਿਡ ਐਕਸ਼ਨ ਲਈ ਜਿਹੜੀ ਹੈਗੀ ਕੁਇਕ ਰਿਐਕਸ਼ਨ ਟੀਮ ਆ, ਉਹ ਡਿਪਲੋਏ ਕੀਤੀਆਂ ਜਾਂਦੀਆਂ ਨੇ ਤਾਂ ਕਿ ਥਾਣਿਆਂ ਦੀ ਵੀ ਸੁਰੱਖਿਆ ਰਹੇ ਤੇ ਨਾਲ ਹੀ ਆਪਾਂ ਆਮ ਨਾਗਰਿਕ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਈਏ।
ਪਿੱਛੇ ਜੇ
ਨਹੀਂ, ਦੇਖੋ, ਜਿੱਥੇ ਇਨਸਿਕਿਉਰ ਹੋਵੇ, ਜਿੱਥੇ ਸਫੀਸ਼ੀਐਂਟ ਨੰਬਰ ਨਾ ਹੋਵੇ, ਉੱਥੇ ਮੁਲਾਜ਼ਮਾਂ ਦੀ ਸੁਰੱਖਿਆ ਨੂੰ ਖਤਰੇ 'ਚ ਪਾਉਣਾ ਕੋਈ ਦਾਨਿਸ਼ਮੰਦੀ ਨਹੀਂ ਹੈਗੀ। ਇੱਕ ਵਾਰੀ ਰੀਗਰੁਪਿੰਗ ਕਰਨ ਦੀ ਲੋੜ ਰਹਿੰਦੀ ਹੈਗੀ।